ਹੁਣ ਇਹਨਾਂ ਦੀ ਦਿਖਾਣੀ ਆ ਜੀ ਮਿਲਕਿੰਗ ਹੁੰਦੀ ਗਾਵਾਂ ਦੀ। ਗਾਵਾਂ ਦੀ ਮਿਲਕਿੰਗ ਚੱਲ ਰਹੀ ਆ। ਆ ਦੇਖੋ ਕਿੱਡਾ ਵੱਡਾ ਸੈਟਅਪ ਆ ਮਿਲਕਿੰਗ ਦਾ। ਆ ਜਾਓ ਦਿਖਾਈਏ ਵੀ ਕਿੰਨੀ ਗਾਵਾਂ ਦੀ ਚਵਾਈ ਇਕੱਠੀ ਚੱਲ ਰਹੀ ਆ। ਇਹ ਦੁਪਹਿਰ ਦਾ ਟਾਈਮ ਆ। ਟਾਈਮ ਕਿੰਨਾ ਹੋਇਆ ਵਾ ਸਤਨਾਮ, ਦਿਖਾਈ ਮਾੜਾ ਜਿਹਾ। ਗਿਆਰਾਂ ਪਚਵੰਜਾ ਹੋਏ ਹੋਏ ਆ ਦੁਪਹਿਰੇ ਦੇ ਤੇ ਇਹਨਾਂ ਦੀ ਮਿਲਕਿੰਗ ਚੱਲ ਰਹੀ ਆ। ਆ ਦੇਖੋ ਜਰਸੀਆਂ ਦੀ ਚੱਲਣ ਲੱਗੀ ਹੋਈ ਆ। ਇਹ ਹਜੇ ਵਧੀਆ ਆਰਡਰ ਵਾਲੀ ਇਹ ਗਾਵਾਂ ਹਜੇ। ਆ ਦੇਖੋ ਆ ਵੱਡੀਆਂ ਪਾਈਪਲਾਈਨਾਂ ਦੱਬੀਆਂ ਹੋਈਆਂ ਥੱਲੇ, ਇਹਨਾਂ ਚੋਂ ਇਹਨਾਂ 'ਚ ਜਾ ਰਿਹਾ। ਅੱਗੇ ਵੱਡੇ ਡਰਮ ਬਾਹਰ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਫਿਰ ਉਹਦੇ 'ਚ ਜਾ ਰਿਹਾ ਆ। ਇਹ ਇੱਧਰ ਲਾਣ ਲੱਗੇ ਆ ਹੁਣ। ਆ ਆ ਥਣ ਧੋਣ ਵਾਲਾ, ਥਣ ਧੋਣ ਵਾਲੀ ਮਸ਼ੀਨ ਆ। ਆ ਦੇਖੋ ਰੋਲਰ ਆ। ਆ ਜਾਓ ਜੀ ਦਿਖਾਈਏ। ਆਇਆ ਮਿੰਟੂ, ਦਿਖਾਵੇਂ ਕਿਸ ਤਰ੍ਹਾਂ ਲਾਵੇਂਗੇ ਨੇ। ਆ ਦੇਖੋ ਜਦੋਂ ਉਹਨੇ ਚਵਾਈ ਕਰ ਲਈ, ਚਵਾਈ ਕਰਨ ਤੋਂ ਬਾਅਦ ਇਹ ਕਲਿੱਪ ਲਾਤੇ ਇਹਨਾਂ ਦੇ ਉੱਤੇ, ਮਸ਼ੀਨ ਦੇ ਉੱਤੇ, ਜਦੇ ਨਾਲ ਦੀ ਨਾਲ। ਆਹ ਦੇਖੋ ਆਹ ਵਾਲੇ ਕਲਿੱਪ ਲਾਤੇ ਨੇ ਜਦੇ ਨਾਲ ਦੀ ਨਾਲ। ਆਹ ਦੇਖੋ ਜਿਹੜੀਆਂ ਦੀ ਚਵਾਈ ਹੋ ਗਈ, ਹੁਣ ਉਹ ਪਰਲੀ ਸਾਈਡ ਕੱਢਤੀਆਂ ਸਾਰੀਆਂ ਉਧਰੋਂ। ਆਹ ਦੂਜੀਆਂ ਜਿਨ੍ਹਾਂ ਦੀ ਇੱਧਰ ਇੱਧਰ ਮਿੰਟੂ ਇੱਧਰ। ਆਹ ਦੇਖੋ ਗੇਟ ਖੋਲਤਾ, ਹੁਣ ਜਿਨ੍ਹਾਂ ਦੀ ਚਵਾਈ ਹੋਣੀ ਆ ਉਹ ਗਾਵਾਂ ਸਾਰੀਆਂ ਆ ਗਈਆਂ ਇਹ ਅੰਦਰ। ਆਹ ਦੇਖੋ, ਆਹ ਦੇਖੋ ਇਹਨਾਂ ਦੇ ਆਰਡਰ ਬਾਗਮਾਲ ਸਾਰੀਆਂ ਕੇ ਦਿਖਾਈ ਚੱਲ ਮਿੰਟੂ ਇੱਧਰ ਨੂੰ। ਵਾਹ ਜੀ ਵਾਹ, ਮੈਂ ਕਹਿੰਦਾ ਘੱਟੋ ਘੱਟ ਇੱਕ ਟਾਈਮ ਦੀ ਹੋ ਰਹੀ ਆ ਇੱਕ ਸਾਈਡ, ਮਤਲਬ ਸੱਠ ਸੱਤਰ ਗਾਵਾਂ ਦੀ ਇੱਕ ਸਾਈਡ ਹੋ ਰਹੀ ਆ ਚਵਾਈ। ਇਹ ਦੇਖੋ ਇਹ ਦਵਾਈ ਆ ਥਣਾਂ ਦੀ, ਥਣਾਂ ਦੀ ਦਵਾਈ ਲਾਉਂਦਾ ਇਹ। ਹੁਣ ਆ ਇਧਰੋਂ ਲਾਣ ਲੱਗੂਗਾ, ਉਹ ਲਾਣ ਲੱਗ ਗਿਆ ਮਿੰਟੂ। ਆ ਜਾ ਦਿਖਾ ਦੇ ਕਿਸ ਤਰ੍ਹਾਂ ਧੋ ਕੇ ਲਾਵਾਂਗੇ।
ਕਿੱਧਰ ਲੰਘ ਗਿਆ, ਕਰੇਗਾ ਕੁਛ ਇਹ ਇਹ ਸ਼ੁਰੂ ਕਰਨ ਲੱਗਿਆ ਮਿੰਟੋ। ਆਹ ਦੇਖੋ, ਥਣਾਂ ਦੀ ਧਵਾਈ ਕਰਨ ਲੱਗਿਆ ਇਹ, ਵਿੱਚੋਂ ਹੀ ਮਸ਼ੀਨ ਦੇ ਪਾਣੀ ਆਈ ਜਾ ਰਿਹਾ। ਵਾਹ ਜੀ ਵਾਹ, ਕਿੰਨੀ ਸਪੀਡ ਨਾਲ ਕੰਮ ਚੱਲ ਰਿਹਾ ਆ। ਆ ਇਹਦੀ ਨਾਲ ਦੀ ਨਾਲ ਧਵਾਈ ਕਰਨ ਲੱਗਿਆ ਵਾ ਆ। ਵਾਹ ਜੀ ਵਾਹ, ਉਧਰੋਂ ਉਹ ਕਰਨ ਲੱਗ ਗਿਆ ਵਾ, ਹੁਣ ਉੱਤੇ ਮਸ਼ੀਨਾਂ ਲਾ ਦੇਣੀਆਂ ਇਹਨਾਂ ਨੇ। ਇਹ ਉਹ ਦੇਖ, ਆਹ ਦੇਖੋ ਆਰਡਰ ਕਿੰਨਾ ਸੋਹਣਾ ਆ, ਪੂਰਾ ਸਟੀਕ ਆਰਡਰ। ਹਰ ਸਾਰੀ ਗਾਵਾਂ ਨੂੰ ਦੇਖ ਲਓ ਵੀ ਐਨ ਇੱਧਰ ਨੂੰ ਜੁੜ ਕੇ ਖੜੀਆਂ ਆ ਸਾਰੀਆਂ, ਆਪਣੀ ਪੋਜੀਸ਼ਨਾਂ ਲੈ ਕੇ ਪੂਰੀਆਂ। ਪੈਪ ਪਰਲੀ ਸਾਈਡ ਲੱਗਿਆ ਵਾ, ਐਨ ਜੁੜ ਕੇ ਖੜ ਗਈਆਂ ਸਾਰੀਆਂ। ਆਹ ਦੇਖੋ, ਉਧਰ ਜਰਸੀਆਂ ਹਜੇ ਇੰਨੀ ਸੋਹਣੀਆਂ ਨਹੀਂ ਸੀ, ਇਹ ਆ ਪੂਰੇ ਸਟੀਕ ਆਰਡਰ ਵਾਲੀਆਂ ਜਿਹੜੇ ਪੂਰੇ ਗਠਮੇ ਲੇਵੇ ਐਨ ਪੂਰੇ। ਆਹ ਦੇਖੋ, ਇੱਧਰ ਲਾਣ ਲੱਗ ਗਏ ਇਹ ਹੁਣ। ਪਹਿਲਾਂ ਥਣ ਧੋਏ ਆ, ਹੁਣ ਸੁੱਕਾ ਕੱਪੜਾ ਮਾਰਨ ਲੱਗਿਆ ਵਾ ਆ। ਸਾਰੀਆਂ ਤੇ ਅਲੱਗ-ਅਲੱਗ ਕੱਪੜਾ ਯੂਜ਼ ਕਰ ਰਿਹਾ। ਉਹ ਦਿਖਾ ਮਿੰਟੋ, ਪਹਿਲਾਂ ਉਹ ਦਿਖਾ, ਉਹ ਦੇਖ। ਆਹ ਦੇਖੋ, ਸਾਰੀਆਂ ਤੇ ਅਲੱਗ-ਅਲੱਗ ਕੱਪੜਾ ਯੂਜ਼ ਕਰ ਰਿਹਾ। ਜਿਹੜੀ ਦਾ ਯੂਜ਼ ਕਰ ਲਿਆ ਦੂਜੀ ਜੇਬ 'ਚ, ਅਗਲੀ ਦਾ ਦੂਜੀ ਚੋਂ ਕੱਢ ਕੇ ਫੇਰ ਆ ਇੱਧਰ ਲਾਣ ਲੱਗਿਆ ਵਾ ਆ। ਆ ਮਸ਼ੀਨਾਂ, ਸਪੀਡ ਦੇਖੋ ਬੰਦੇ ਦੀ। ਇਹ ਇਹ ਬਟਨ ਦੱਬਦਾ ਆ ਪਹਿਲਾਂ ਜਦੋਂ ਮਸ਼ੀਨ ਸਟਾਰਟ ਕਰਨੀ ਆ, ਇਹ ਬਟਨ ਦੱਬਦਾ ਆ ਜਦੋਂ ਮਸ਼ੀਨ ਸਟਾਰਟ ਕਰਨੀ ਆ। ਇਹ ਜਦੋਂ ਉੱਤੇ ਕਰਤਾ ਵੈਕਿਊਮ, ਇਹਦਾ ਰੁਕ ਜਾਂਦਾ ਆ। ਜਦੋਂ ਲਾਉਣਾ ਇਹਨੇ, ਪਹਿਲਾਂ ਇਹ ਥੱਲੇ ਕੀਤਾ ਵੈਕਿਊਮ ਸਟਾਰਟ ਹੋ ਗਿਆ, ਮਤਲਬ ਖਿੱਚਣਾ, ਫੇਰ ਚਵਾਈ ਸ਼ੁਰੂ ਹੋ ਗਈ। ਆਹ ਦੇਖੋ, ਇੱਧਰ ਹੁਣ ਇਹ ਲਾਹਣ ਲੱਗ ਗਿਆ ਇਹਨਾਂ ਨੂੰ। ਮਿੰਟੂ ਦਿਖਾਈ। ਆਹ ਦੇਖੋ, ਨਾਲੇ ਨਾਲ ਲਾ ਰਿਹਾ ਆ, ਨਾਲੇ ਨਾਲ। ਆਹ ਦੇਖੋ, ਮਤਲਬ ਦਵਾਈ ਨਾਲੇ ਨਾਲ ਲਾ ਰਿਹਾ ਉਹਨਾਂ ਦੀ, ਵੀ ਜਿੱਦਾਂ ਆਪਾਂ ਕਹਿ ਦਈਏ ਮਸਟੈਟਿਕਸ ਤੋਂ ਬਚਣ ਦੀ ਆਪਾਂ ਧਿਆਨ ਰੱਖ ਲਈਏ, ਉਹ ਚੀਜ਼ਾਂ ਦਾ ਸੈਟਅਪ ਨਾਲ ਦੀ ਨਾਲ। ਵਾਹ ਜੀ ਵਾਹ, ਹੁਣ ਇੱਧਰ ਵਾਲੀਆਂ ਦੀ ਸਾਰੀਆਂ ਦੀ ਚਵਾਈ ਹੋ ਗਈ, ਇਹਨਾਂ ਨੂੰ ਕੱਢ ਦੇਣਾ ਆ। ਉਹ ਦੇਖੋ, ਉਹ ਪਰਲਾ ਪੈਪ ਉੱਤੇ ਚੱਕਿਆ ਗਿਆ, ਉਹ ਉੱਤੇ ਚੱਕੇ ਗਏ ਪੈਪ, ਹੁਣ ਇਹ ਨਿਕਲ ਗਈਆਂ ਸਾਰੀਆਂ। ਹੁਣ ਦੁਬਾਰਾ ਉਹ ਨਿਕਲ ਗਈਆਂ ਪੈਪ, ਹੁਣ ਥੱਲੇ ਆਉਂਗੇ। ਉਹ ਦੇਖੋ, ਉਹ ਪੈਪ ਥੱਲੇ ਆ ਗਿਆ, ਹੁਣ ਇੱਧਰਲਾ ਵੀ ਆ ਗਿਆ।
ਹੁਣ ਉਧਰੋਂ ਜਿਹੜਾ ਗੇਟ ਆ ਉਹਨਾਂ ਦਾ, ਜਿਹੜੀ ਤਾਂ ਹਲੇ ਜਿਨ੍ਹਾਂ ਦੀ ਚਵਾਈ ਹੋਣੀ ਆ ਉਹਨਾਂ ਦਾ ਗੇਟ ਖੋਲ ਦੇਣਾ ਇਹਨਾਂ ਨੇ, ਜਿਨ੍ਹਾਂ ਦੀ ਹੋਲੀ ਉਹਨਾਂ ਦਾ ਪਰਲਾ ਖੋਲ ਦੇਣਾ, ਉਹ ਨਿਕਲ ਜਾਣੀਆਂ, ਦੂਜੀਆਂ ਆ ਜਾਣੀਆਂ ਆ। ਆਹ ਦੇਖੋ ਆਰਡਰ ਦੇਖੋ ਗਾਂ ਦਾ, ਮਿੰਟੂ ਇੱਧਰ ਦੇ ਦਿਖਾ ਪਿੱਛੇ ਦੇ। ਆਹ ਦੇਖੋ ਆਰਡਰ, ਲਾਜਵਾਬ ਆਰਡਰ ਆ ਮੈਂ ਕਹਿੰਦਾ। ਸੈਟਅਪ ਦੇਖੋ ਕਿੱਡਾ ਵਧੀਆ ਬਣਾਇਆ ਹੋਇਆ। ਉਹ ਸਿਰੇ ਤੋਂ ਸਿਰੇ ਪੈਪ ਆ ਇਹਨਾਂ ਦੇ, ਪੈਪਾਂ ਚੋਂ ਸਾਰਾ ਦੁੱਧ ਆ ਕੇ। ਮਿੰਟੂ ਦਿਖਾਈ, ਮਿੰਟੂ ਇੱਕ ਮਿੰਟ ਇੱਧਰ ਦਿਖਾਈ। ਆਹ ਦੇਖੋ ਉੱਥੋਂ ਸਾਰਾ ਦੁੱਧ ਇਹਨਾਂ ਪੈਪਾਂ 'ਚ ਆਉਂਦਾ, ਇਹਨਾਂ 'ਚ ਆਹ ਦੱਬੇ ਹੋਏ ਆ ਥੱਲੇ। ਇਹ ਸੈਟਅਪ ਇਧਰੋਂ ਜਾ ਰਿਹਾ ਵੱਡੇ ਡਰਮਾਂ 'ਚ। ਆਇਆ ਇਹ ਸਾਰਾ ਦੁੱਧ ਜਾ ਰਿਹਾ, ਜਿਹੜਾ ਵੀ ਚਵਾਈ ਹੋਈ ਆ। ਤੁਹਾਨੂੰ ਪਾਈਪ ਲਾਈਨਾਂ ਦੱਬੀਆਂ ਹੋਈਆਂ ਦਿਖਾਈਆਂ। ਇਹ ਹੈਗੇ ਇਹਨਾਂ ਦੇ ਵੱਡੇ ਡਰਮ, ਇਹਨਾਂ 'ਚ ਜਾ ਕੇ ਇਹ ਬਾਕੀ ਪ੍ਰੋਸੈਸ ਪ੍ਰੋਸੈਸ ਕਰਕੇ ਉਹਨੂੰ ਫਿਰ ਅੱਗੇ ਵੇਚਣ ਨੂੰ ਤਿਆਰ ਹੁੰਦਾ ਆ ਇਹਨਾਂ ਦਾ। ਚਲੋ ਜੀ, ਜੇ ਵੀਡੀਓ ਵਧੀਆ ਲੱਗਦੀ ਆ ਲਾਈਕ ਫੋਲੋ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੀ ਕਮੀ ਪੇਸ਼ੀ ਰਹਿੰਦੀ ਆ ਕਮੈਂਟ ਕਰਕੇ ਦੱਸਿਆ ਕਰੋ। ਤੇ ਓਕੇ ਜੀ, ਸਤਿ ਸ੍ਰੀ ਅਕਾਲ ਜੀ।